ਤੇ ਵੀ ਸਾਰੇ ਟਰੈਕਟਰਾਂ ਦੇ ਵਿੱਚੋਂ ਆਪਾਂ ਡਿਸਕਾਊਂਟ ਕਿੰਨੇ ਪਰਸੈਂਟ ਕਰਾਂਗੇ ਅੱਜ?
ਕਰ ਦਿਆਂਗੇ 25,000 ਹਰੇਕ ਚੋਂ।
ਹਰੇਕ ਚੋਂ? ਲੈ ਮਿੱਤਰੋ, ਹਰੇਕ ਟਰੈਕਟਰ ਦੇ ਵਿੱਚੋਂ 25,000 ਡਿਸਕਾਊਂਟ ਹੈ।
ਹਾਂ, ਸਾਰਾ।
ਸਾਰੀ ਬਾਡੀ ਲਾਈਨ ਦਾ ਓਰੀਜਨਲ ਹੈ।
ਕਿਤੇ ਵੀ ਕਲਮ ਨਹੀਂ, ਕਿਤੇ ਵੀ ਨਾ ਰਿੰਬਾ ਤੇ ਨਾ ਸੋਹ ਤੇ ਨਾ ਮਗਰਾਟ ਤੇ।
ਲੈ ਮਿੱਤਰੋ, ਕਿਤੇ ਵੀ ਕਲਮ ਨਹੀਂ ਲੱਗੀ ਹੋਈ ਓਏ, ਕਲੱਚ ਵੀ ਨਹੀਂ ਖੁੱਲਿਆ ਸੱਜਣੋ, ਸਿਰਫ 1500 ਘੰਟਾ ਚੱਲਿਆ ਹੋਇਆ।
ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਜੀ।
ਵਿੱਚੋਂ ਖੋਲ ਕੇ ਦਿਖਾ ਧਰਮੇ, ਉਰੇ ਆ।
ਪੂਰਾ ਚੰਗਾ ਟਰੈਕਟਰ ਹੈ ਜੀ।
ਲੈ ਮਾਰ ਕਰਾਂ ਕੈਮਰਾ, ਪੈਂਦੀਆਂ ਨੇ ਨਾ ਲਿਸਕਾਂ। ਤੇ ਬਾਈ ਕਿੰਨੇ ਦਾ ਦੇ ਦਈਏ?
ਇਹ ਤਾਂ 390 ਦਾ ਜੀ।
3,90,000।
ਹੂੰ।
ਓਕੇ, ਡਿਮਾਂਡ ਹੈਗੀ ਦੀ 4.15।
4 15।
ਲੈ ਮਿੱਤਰੋ, 3,90,000 ਦੇ ਵਿੱਚ ਆਹ ਟਰੈਕਟਰ ਦੇ ਬਣ ਜਾਓ ਮਾਲਕ। ਉਦਾਂ ਓਰੀਜਨਲ ਆ ਸਾਰਾ ਇਹ?
ਓਰੀਜਨਲ ਹੈ ਵੀ ਸਾਰਾ।
ਚੱਲਿਆ ਕਿੰਨਾ ਕੁ ਹੋਊ ਗੁਰਲਾਲ?
ਚੱਲਿਆ ਦਾ ਮੀਟਰ ਤਾਰਾਂ ਮਚਾ ਗਿਆ, ਖੜ ਗਿਆ, ਕੋਈ ਜੱਜਮੈਂਟ 'ਚ ਨਹੀਂ ਹੈਗੀ।
ਓਕੇ, ਚੱਲ ਕੋਈ ਗੱਲ ਨਹੀਂ।
ਹੂੰ।
ਕੰਡੀਸ਼ਨ ਹੀ ਦੱਸਦੀ ਹੈ ਸੱਜਣੋ, ਪੂਰੇ ਹੀ ਘੈਂਟ ਆ ਯਾਰ ਟਰੈਕਟਰ ਹਨਾ।
ਹਾਂ, ਰਿੰਬਾ ਰੁੰਬਾ ਦਾ ਵੀ ਚੰਗਾ ਟਰੈਕਟਰ ਸਾਰੇ।
ਧਰਮੇ ਰਿਮਾਂ ਦਾ ਦਿਖਾ ਕਰਾ। ਹਾਂ, ਮਗਰਾੜ ਵੀ ਦਿਖਾ ਵਿੱਚੋਂ, ਦੇਖੋ ਕਿੰਨਾ ਸੋਹਣਾ ਟਰੈਕਟਰ ਪਿਆ।
ਹਾਂ, ਘਾਟ ਤਾਂ ਹੈ ਨਹੀਂ ਕਿਸੇ ਪਾਸੇ ਵੀ।
ਸੱਤਰੀ ਵੀ ਦਿਖਾ, ਦੇਖ ਜਮਾ ਨਵੀਂ ਨਕੋਰ। ਪਿੱਛੋਂ ਦਿਖਾ ਕੰਡੀਸ਼ਨ ਦੀ ਬਈ, ਸਾਰਾ ਓਰੀਜਨਲ ਹੀ ਕਲਰ ਯਾਰ।
ਓਰੀਜਨਲ ਸਾਰਾ ਬਾਈ।
ਦੇਖੋ ਧਰਮੇ ਕਿੰਨੀ ਸਫਾਈ ਪਈ ਆ ਯਾਰ। ਪੰਜ ਟਰੈਕਟਰ ਲਿਆਇਆ ਗੁਰਲਾਲ ਕੋੜੇ, ਕੁਝ ਨੀਲੇ ਤੇ ਕੁਝ ਲਾਲ ਕੋੜੇ। ਮਿੱਤਰੋ ਗੱਲ ਸੱਚੀ ਹੈ, ਕਿਉਂਕਿ ਆਹ ਖੜਾ ਇਸ ਨੀਲੇ ਕਲਰ ਦੇ ਵਿੱਚ, ਉਹ ਖੜੇ ਨੇ ਦੋ 855 ਟਮਾਟੀ ਲਾਲ ਕਲਰ ਦੇ ਵਿੱਚ, ਆਹ ਖੜਾ ਸਵਰਾਜ 735 ਨੀਲੇ ਤੇ ਚਿੱਟੇ ਕਲਰ ਦੇ ਵਿੱਚ, ਇਧਰਲੇ ਪਾਸੇ ਫੇਰ ਆ ਗਿਆ ਸੋਨਾਲੀਕਾ DC 750 ਹਨਾ ਨੀਲੇ ਕਲਰ ਦੇ ਵਿੱਚ। ਬਾਈ ਸਾਰਿਆਂ ਦੀ ਜਿਹੜੀ ਫੁੱਲ ਗਾਰੰਟੀ ਹੈ ਟਰੈਕਟਰਾਂ ਦੀ?
ਫੁੱਲ ਫੁੱਲ ਬਾਹ ਕੇ ਲੈਣ ਪੱਟੀ।
ਅੱਛਾ ਜੀ, ਪੇਪਰ ਸਾਰਿਆਂ ਦੇ ਓਕੇ ਆ?
ਹਾਂਜੀ, ਓਕੇ ਓਕੇ, ਪੰਜਾਬ ਨੰਬਰ ਨੇ ਸਾਰੇ।
ਸਾਰੇ ਪੰਜਾਬ ਨੰਬਰ ਨੇ। ਲੈ ਮਿੱਤਰੋ, ਆਹ ਵੀ ਪਹਿਲੀ ਪਾਰਟੀ ਦਾ, ਆਹ ਕਿੰਨੀ ਪਾਰਟੀ ਦਾ ਨਾਮ ਆ?
ਸੋਨਾਲੀਕਾ ਦਾ ਹੈ ਫਸਟ ਪਾਰਟੀ ਦਾ, ਪਹਿਲੀ ਪਾਰਟੀ ਦਾ। ਇਹ ਦੂਜੇ ਆ ਜੀ।
ਇਹ ਦੂਜੀ ਦੇ। ਜਿਹੜਾ ਆਹ ਸਵਰਾਜ ਖੜਾ ਉਹ ਪਰਲਾ, ਉਹ ਵੀ ਪਹਿਲੀ ਪਾਰਟੀ।
ਹਾਂਜੀ, ਇਹ ਵੀ ਦੂਜੇ ਆ ਜੀ। ਉਹ ਫਸਟ ਆ ਜੀ।
ਜਿਹੜਾ ਆਹ ਏਸ ਖੜਾ ਇਹ ਵੀ ਸੈਕੰਡ ਪਾਰਟੀ ਦਾ ਨਾਮ ਆ।
ਹਾਂ, ਇਹ ਵੀ ਸੈਕਿੰਡ ਆ ਜੀ। ਹੂੰ, ਪੰਜਾਬ ਪੰਜਾਬ।
ਓਕੇ, ਤੇ ਨੰਬਰ ਸਾਰੇ ਪੰਜਾਬ ਦੇ ਨੇ। ਤੇ ਹੁਣ ਇਹ ਦੱਸ ਦੇ ਵੀ ਸਾਰੇ ਟਰੈਕਟਰਾਂ ਦੇ ਵਿੱਚੋਂ ਆਪਾਂ ਡਿਸਕਾਊਂਟ ਕਿੰਨੇ ਪਰਸੈਂਟ ਕਰਾਂਗੇ ਅੱਜ?
ਕਰ ਦਿਆਂਗੇ 25,000 ਹਰੇਕ ਚੋਂ।
ਹਰੇਕ ਚੋਂ? ਲੈ ਮਿੱਤਰੋ, ਹਰੇਕ ਟਰੈਕਟਰ ਦੇ ਵਿੱਚੋਂ 25,000 ਡਿਸਕਾਊਂਟ ਹੈ।
ਹਾਂ, ਜਿਹੜੇ ਤੋਂ ਮਰਜ਼ੀ ਕਰ ਲਓ।
ਤੇ ਸ਼ੁਰੂਆਤ ਕਿਹੜੇ ਤੋਂ ਕਰਦੀ ਹੈ ਦੱਸ ਦੇ। ਆਹ ਇੱਥੋਂ ਕਰਦੀ ਹੈ ਉਰੋਂ। ਆਹ ਸਵਰਾਜ 855 ਕਿੰਨਾ ਮਾਡਲ ਆ ਬਾਈ?
ਇਹ 15।
15 ਮਾਡਲ ਆ ਸੱਜਣੋ, ਤੇ ਨੰਬਰ ਇਹਦਾ ਪੰਜਾਬ ਦਾ ਹੀ ਹੈ।
ਪੰਜਾਬ 16 ਦੇ ਟਾਇਰਾਂ ਵਾਲਾ।
16 ਦੇ ਟਾਇਰਾਂ 'ਚ। ਮਗਰਲੇ ਟਾਇਰ ਧਰਮੇ ਦਿਖਾਓ, ਜਮੇ ਨਵੇਂ ਨੇ।
ਹਾਂ,
16 ਦੇ ਸਾਰੀ ਬਾਡੀ ਲਾਈਨ ਦਾ ਓਰੀਜਨਲ ਹੈ।
ਟਰੈਕਟਰ ਚੰਗਾ ਪੂਰਾ ਓਰੀਜਨਲ ਟਰੈਕਟਰ ਸਾਰਾ। ਕਿਤੇ ਵੀ ਕਲਮ ਨਹੀਂ, ਕਿਤੇ ਵੀ ਨਾ ਰਿੰਬਾ ਤੇ ਨਾ ਸੋਹ ਤੇ ਨਾ ਮਗਰਾਟ ਤੇ।
ਲੈ ਮਿੱਤਰੋ, ਕਿਤੇ ਵੀ ਕਲਮ ਨਹੀਂ ਲੱਗੀ ਹੋਈ ਓਏ, ਕਲੱਚ ਵੀ ਨਹੀਂ ਖੁੱਲਿਆ, ਫੁੱਲ ਗਾਰੰਟੀ ਵਾਲਾ ਹਨਾ।
ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਜੀ। ਹਾਂਜੀ, ਸੀਲਡ ਆ ਸਾਰਾ।
ਓਕੇ, ਤੇ ਬਈ ਇਹ ਦੱਸੀ, ਫਸਟ ਪਾਰਟੀ ਹੈ ਇਹ?
ਜੀ। ਸੈਕਿੰਡ।
ਸੈਕੰਡ ਪਾਰਟੀ ਦਾ ਕਿੰਨਾ ਕੁ ਚੱਲਿਆ ਹੋਊ ਇਹ?
ਚੱਲਿਆ 1500 ਕੁਛ ਘੰਟੇ।
ਸੱਜਣੋ ਸਿਰਫ 1500 ਘੰਟਾ ਚੱਲਿਆ ਹੋਇਆ। ਵਿੱਚੋਂ ਖੋਲ ਕੇ ਦਿਖਾ ਧਰਮੇ, ਉਰੇ ਆ।
ਪੂਰਾ ਚੰਗਾ ਟਰੈਕਟਰ ਹੈ ਜੀ।
ਲੈ ਮਾਰ ਕਰਾਂ ਕੈਮਰਾ, ਪੈਂਦੀਆਂ ਨੇ ਨਾ ਲਿਸਕਾਂ। ਬਈ ਹੁਣ ਇਹ ਦੱਸੀ ਕਿੰਨੇ ਦਾ ਦੇ ਦਈਏ ਹੁਣ ਆਪਾਂ?
ਹਾਂ, ਆ 25,000 ਚੱਕ ਦੇ ਬਿਨਾਂ ਪੁੱਛੇ।
25,000 ਤਾਂ ਆਪ ਹੀ ਘਟਾ ਦਾਂਗੇ। ਇਹਦੀ ਡਿਮਾਂਡ ਕੀ ਅੱਜ ਦੀ?
ਹਾਂ, 55।
5,55,000।
ਹਾਂ, 30 ਦਾ, 30,000 ਦਾ।
ਤੇ ਬਣੂਗਾ ਹੁਣ ਇਹ 5 ਲੱਖ 5,30,000 ਦਾ ਸੱਜਣੋ ਆਹ ਟਰੈਕਟਰ ਬਣੂ। 5,55,000 ਮੰਗਦੇ ਸੀ, 25,000 ਡਿਸਕਾਊਂਟ ਕਰਤਾ।
ਹੂੰ ਹੂੰ।
ਤੇ ਬਈ ਆਹ ਕਿੰਨਾ ਮਾਡਲ ਆ?
ਇਹ 11 ਮਾਡਲ ਆ, power steering.
Power steering 2011 model.
ਹਾਂ, 11 model.
Okay,
Tract ਇਹ ਵੀ ਸਾਰਾ ਓਰੀਜਨਲ ਆ ਪੱਟੀ ਮੂਹਰੋਂ ਸਾਰਾ, ਇੱਕ ਪਿੱਲਰ ਹੋਇਆ ਮਗਰਾਟਾਂ ਦਾ ਪਿੱਛੋਂ ਪਿੱਛੋਂ।
ਸਾਰਾ ਓਕੇ।
ਹਾਂ, ਬਾਕੀ ਓਰੀਜਨਲ ਸਾਰਾ ਟਰੈਕਟ।
ਧਰਮੇ ਸਾਰਾ ਓਰੀਜਨਲ ਆ, ਘੋੜਾ ਬੰਪਰ ਵੀ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ ਵਾ।
ਆਹ ਦੇਖੋ ਹਰੇਕ ਇਹ ਕਹਿੰਦਾ ਹੁੰਦਾ ਵੀ ਘੋੜਾ ਬੰਪਰ ਲੱਗਿਆ ਹੋਵੇ, ਪਹਿਲਾਂ ਹੀ ਲੱਗਿਆ ਹੋਇਆ।
ਹਾਂ, ਪਟਿਆਲਾ ਨੰਬਰ ਹੈ।
ਪਟਿਆਲੇ ਦਾ ਨੰਬਰ ਆ ਬਾਈ। ਓਕੇ,
ਥੱਲੇ ਥੱਲੇ ਹਿੱਸਾ ਹੁੱਸਾ ਕਿਤੇ ਵੀ ਹੈ ਨਹੀਂ ਕਲਮ ਟਰੈਕਟਰ ਦੇ,
ਸਾਰੀ ਇਹ ਵੀ ਮਤਲਬ ਓਰੀਜਨਲ ਹੀ ਹੈ।
ਓਰੀਜਨਲ ਸੀਸੇ ਵਾਂਗੂ ਚਮਕਦਾ ਸਾਰਾ ਟਰੈਕਟਰ।
ਹਾਂ, ਇਹ ਤਾਂ ਗੱਲ ਮੰਨਣ ਵਾਲੀ ਆ ਬਾਈ।
ਹਾਂ, ਕੱਲੇ ਮਗਰਾਟ ਹੈ ਇੱਕ ਪਿੱਲਰ ਪਿੱਛੋਂ।
ਬਾਈ, ਇਹਦੇ ਟਾਇਰ ਕਿੰਨੇ ਪੈਸੇ ਹੋਣਗੇ ਗੁਰਲਾਲ?
ਹੈਗੇ 90 ਪੈਸੇ।
90 ਪੈਸੇ ਸੱਜਣੋ ਟਾਇਰ ਨੇ। ਤੇ ਪਿੱਛੋਂ ਕੰਡੀਸ਼ਨ ਦਿਖਾਓ ਧਰਮਿਆ।
ਆ ਇੰਨੇ ਇੰਨੇ ਮਗਰਾਟ ਹੋਏ ਪਏ ਇਹਦੇ ਇੱਕ ਪੀਸ।
ਅੱਛਾ, ਪਿਛਲੇ ਪਾਸੋਂ ਜਾਣੀ ਕਿ ਗਿੱਠ ਗਿੱਠ ਥਾਂ ਦੋਨੇ ਪਾਸਿਓਂ ਆਹ ਸੱਜਣੋ, ਆਹ ਦੋਨੇ ਗਿੱਠਾਂ ਨਾ ਹੇਠਲਾ ਪਾਸਾ ਪੇਂਟ ਹੋਇਆ ਹੋਇਆ।
ਹਾਂ ਹਾਂ, ਦੋਨੇ। ਹਾਂ ਹਾਂ, ਆ ਇੰਨਾ ਕੁ ਆ ਪਿੱਠਾ ਜਿਹਾ ਹੋਇਆ ਵਾ ਇਹਦਾ ਇੰਨਾ ਕੁ, ਬਾਕੀ ਓਰੀਜਨਲ ਸਾਰਾ ਟਰੈਕਟਰ।
ਓਕੇ, ਠੀਕ ਹੈ, ਜਿਹੜਾ ਹੈਗਾ ਦੱਸ ਕੇ ਦਵਾਂਗੇ।
ਦੱਸ ਕੇ ਦੇਵਾਂਗੇ।
ਓਕੇ, ਤੇ ਬਾਈ ਕਿੰਨੇ ਦਾ ਦੇ ਦਈਏ?
ਇਹ ਤਾਂ 390 ਦਾ ਜੀ।
3,90,000। ਓਕੇ, ਡਿਮਾਂਡ ਹੈਗੀ ਦੀ 4.15।
415।
ਲੈ ਮਿੱਤਰੋ, 3,90,000 ਦੇ ਵਿੱਚ ਆਹ ਟਰੈਕਟਰ ਦੇ ਬਣ ਜਾਓ ਮਾਲਕ, ਲੋਨ ਦੋਨਾਂ ਦੀ ਹੋ ਜੂ।
ਹੋ ਜੂ, ਹੋ ਜੂ।
ਓਕੇ, ਤੇ ਆਹ ਕਿੰਨਾ ਮਾਡਲ ਆ ਬਾਈ?
ਇਹ 19 ਮਾਡਲ ਹੈ।
ਲੋਨ ਇਹਦੇ ਉੱਪਰ ਵੀ ਹੋ ਜੂ ਹਨਾ?
ਇਹ ਬਰਨਾਲਾ ਨੰਬਰ ਹੈ।
ਇਹ ਬਰਨਾਲਾ ਨੰਬਰ ਆ। ਪਾਰਟੀ ਸੈਕੰਡ ਪਾਰਟੀ ਆ ਸੱਜਣੋ।
ਇਹ ਸੈਕਿੰਡ ਹੈ।
ਚੌਕੜਾ ਟਾਇਰਾਂ ਦਾ ਤਾਂ ਨਵੇਂ ਵਰਗਾ ਹੀ ਆ ਬਾਈ।
ਨਵੇਂ ਵਰਗ ਚੌਕੜੇ ਨਵਾਂ, ਓਰੀਜਨਲ ਹੈ ਵੀ ਸਾਰਾ।
ਬਾਈ ਉਦਾਂ ਓਰੀਜਨਲ ਆ ਸਾਰਾ ਇਹ। ਚੱਲਿਆ ਕਿੰਨਾ ਕੁ ਗੁਰਲਾਲ?
ਚੱਲਿਆ ਦਾ ਮੀਟਰ ਤਾਰਾਂ ਮਚਾ ਗਿਆ, ਖੜ ਗਿਆ, ਕੋਈ ਜੱਜਮੈਂਟ 'ਚ ਨਹੀਂ ਹੈਗੀ।
ਓਕੇ, ਚੱਲ ਕੋਈ ਗੱਲ ਨਹੀਂ। ਕੰਡੀਸ਼ਨ ਹੀ ਦੱਸਦੀ ਆ ਸੱਜਣੋ, ਪੂਰੇ ਹੀ ਘੈਂਟ ਆ ਯਾਰ ਟਰੈਕਟਰ ਹਨਾ। ਧਰਮੇ ਰਿਮਾਂ ਦਾ ਦਿਖਾ ਕਰਾਂ।
ਰਿੰਬਾ ਰੁੰਬਾ ਦਾ ਵੀ ਚੰਗਾ ਰੇਟ ਸਾਰੇ।
ਹਾਂ, ਮਗਰਾੜ ਵੀ ਦਿਖਾ ਵਿੱਚੋਂ, ਦੇਖ ਕਿੰਨਾ ਸੋਹਣਾ ਟਰੈਕਟਰ ਪਿਆ।
ਘਾਟ ਤਾਂ ਹੈ ਨਹੀਂ ਕਿਸੇ ਪਾਸੇ ਵੀ।
ਸੱਤਰੀ ਵੀ ਦਿਖਾ, ਦੇਖ ਜਮਾ ਨਵੀਂ ਨਕੋਰ। ਪਿੱਛੋਂ ਦਿਖਾ ਕੰਡੀਸ਼ਨ ਦੀ ਬਈ, ਸਾਰਾ ਓਰੀਜਨਲ ਹੀ ਕਲਰ ਯਾਰ।
ਓਰੀਜਨਲ ਸਾਰਾ ਬਾਈ।
ਦੇਖੋ ਧਰਮੇ ਕਿੰਨੀ ਸਫਾਈ ਪਈ ਆ ਯਾਰ। ਤੇ ਬਈ ਇਹ ਕਿੰਨੇ ਦਾ ਦੇ ਦਈਏ ਗੁਰਲਾਲ ਆਪਾਂ?
ਇਹ 430 ਦਾ, 30,000 ਦਾ।
4 ਲੱਖ ਤੇ 30,000 ਦਾ। ਲੈ ਮਿੱਤਰੋ, 4 ਲੱਖ ਤੇ 30,000 ਦਾ ਟਰੈਕਟਰ ਚੱਕ ਲਓ ਯਾਰ। ਤੇ ਹੁਣ ਆ 744 ਕਿੰਨਾ ਮਾਡਲ ਆ?
ਆ 44, ਇਹ 2000।
ਇਹ ਹੈਗਾ 2000 ਮਾਡਲ।
ਚਲਾਈ ਚਲੂ ਦਾ ਬੜਾ ਜ਼ਿਆਦਾ ਚੰਗਾ ਤਾਂ।
ਇਹ ਵੀ ਇਹ ਕਿੰਨਾ ਕੁ ਚੱਲਿਆ ਹੋਊ ਬਈ?
ਹਾਂ, ਉਹ ਤਾਂ ਚੱਲਿਆ ਹੁੰਦਾ ਮੀਟਰ ਪੁਰਾਣਾ ਮਾਡਲ ਇਹਦਾ ਕਿਹੜਾ ਮੀਟਰ ਮੋਟਰ ਦੇਖ ਲੈ, ਇਹਦਾ ਮੀਟਰ ਮੂਟਰ ਦਾ ਅੰਦਾਜ਼ਾ ਜਿਹਾ ਕੋਈ ਹੈ ਨਹੀਂ।
ਅੱਛਾ ਜੀ, ਫਿਰ ਖੋਲ ਕੇ ਦੇਖੀ ਵਿੱਚ ਇਹਨੂੰ।
ਉਹ ਚੰਗਾ ਰੇਟ ਸਾਰੇ।
ਉਹ ਚੰਗਾ ਟਰੈਕਟਰ ਯਾਰ ਜੋ ਹਨਾ।
ਚਲਾਈ ਚਲੂਈ ਬਾਹਲੀ ਜ਼ਿਆਦਾ ਚੰਗੀ ਹੈ।
ਅੱਛਾ ਜੀ,
ਹਾਂ, ਕੱਲੇ ਇੰਜਣ ਦੀ ਆਵਾਜ਼ ਹੀ ਆਉਂਦੀ ਪਿੱਛੋਂ ਪਿੱਛੋਂ, ਇਹ ਨਹੀਂ ਆਵਾਜ਼ ਜਮੀ।
ਓਕੇ। ਧਰਮੇ ਕਰ ਲਾ ਉਸ ਇੰਜਨ ਚ, ਉਹ ਦੇਖੋ ਮਾਰ ਕੈਮਰਾ ਹਨਾ। ਤੇ ਟਾਇਰ ਇਹਦੇ ਕਿੰਨੇ ਪੈਸੇ?
ਟਾਇਰ ਹੈਗਾ 80 ਪੈਸੇ।
80 ਪੈਸੇ ਸੱਜਣੋ ਪਿਛਲੇ ਟਾਇਰ ਨੇ। ਰਿਮਾਂ ਦਾ ਦਿਖਾ ਦੇ ਧਰਮਿਆ। ਸੱਤਰੀ ਸੁਤਰੀ ਵੀ ਘੈਂਟ ਲੱਗੀ ਹੋਈ ਆ।
ਮਗਰਾੜ ਤਾਂ ਹੋਏ ਪਏ ਨੇ, ਸਾਈਡਾਂ ਸੂਡਾਂ ਮਾੜੀਆਂ ਮੋਟੀਆਂ ਜਿਹੀਆਂ ਇਹਦੀਆਂ।
ਚਲੋ ਕੋਈ ਉਹੋ ਜਿਹਾ ਡੈਕ ਵੀ ਲਵਾ ਕੇ ਦਿੱਤਾ ਹੋਇਆ, ਜਮਾਂ ਨਵੇਂ ਬਕਸੇ ਲੱਗੇ ਹੋਏ ਨੇ ਯਾਰ।
ਹਾਂ।
ਤੇ ਓਕੇ, ਤੇ ਇਹ ਕਿੰਨੇ ਦਾ ਦੇ ਦਈਏ ਬਾਈ?
ਸੇਜਰੀ ਵਾਲਾ। ਇਹ ਦੇ ਦਾਂਗੇ 230 ਦਾ।
ਲੈ ਮਿੱਤਰੋ, 2 ਲੱਖ ਤੇ 30,000 ਦਾ, 2.25 ਲੱਖ ਦਾ ਬਣੂ ਹਨਾ। ਠੀਕ ਹੈ, ਹਾਂ ਸੱਜਣੋ, 2.25 ਲੱਖ ਦੇ ਵਿੱਚ ਬਣ ਜੂ ਮਾਲਕ।
ਚੱਲ ਤੇਰੇ ਅੱਜ ਤਾਂ ਹੀ ਦੇਣੀ ਆਫਰ, ਇੰਨੇ ਮਰਜ਼ੀ ਦੇ ਦੇ।
ਤੇ ਬਾਈ ਜਿਹੜਾ 750 ਖੜਾ,
ਇਹ 2000 ਮਾਡਲ ਹੈ।
ਇਹ ਹੈਗਾ 2000 ਮਾਡਲ ਤੇ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ।
ਪੱਟੀ ਓਰੀਜਨਲ ਹੈ ਸਾਰਾ ਟਰੈਕਟਰ ਵੀ ਸਾਰਾ ਓਰੀਜਨਲ। ਮਾੜੇ ਕੱਲੇ ਹਿੱਸੇ ਜੇ ਤਾਂ ਮਾਰਿਆ ਮਾੜਾ ਮਾੜਾ ਮੋਟਾ ਜਿਹਾ ਮੂਹਰੇ ਜੇ,
ਦੇਖੋ ਧਰਮੇ ਮਾਰ ਕੈਮਰਾ ਕਰਾਂ, ਸਾਰਾ ਬਾਈ ਕਹਿੰਦਾ ਓਰੀਜਨਲ ਹੈ।
ਬਾਕੀ ਸਾਰਾ ਓਰੀਜਨਲ ਹੈ। ਲਾ ਮਗਰਾਟਾਂ ਤੋਂ ਆਹ ਦੇਖਿਆ, ਸਟਿੱਕਰ ਵੀ ਨਾਲ ਦਾ ਪਿਆ ਏਜੰਸੀ ਦਾ, 2000 ਮਾਡਲ ਦਾ।
ਹਾਂ ਦੇਖੋ ਮਿੱਤਰਾ,
ਰੰਗ ਰੁੰਗ ਬਾਹਲਾ ਜ਼ਿਆਦਾ ਟੂਪਾ ਟਾਪਾ ਦਾ, ਫਸਟ ਕੁਆਲਿਟੀ ਦੇ ਆ।
ਇਹ ਕਿਵੇਂ ਪਾਰਟ ਫਸਟ ਪਾਰਟੀ ਬਾਈ? ਲੈ ਮਿੱਤਰੋ, ਫਸਟ ਪਾਰਟੀ ਦੇ ਨਵਾਂ ਟਰੈਕਟਰ। ਪਿੱਛੋਂ ਵੀ ਦੇਖੋ, ਹੁੱਕ ਹੱਕ ਦੇਖੋ ਯਾਰ ਕਿੰਨੀ ਮਜ਼ਬੂਤ ਕਿੰਨੀ ਲੱਗੀ ਹੋਈ ਆ।
ਹਿੱਸੇ ਰੰਗ ਰੁੰਗ ਬਹੁਤ ਪਿਆ ਟਰੈਕਟਰ ਦੇ। ਮਗਰਾਟ ਦੇ ਓਰੀਜਨਲ ਨੇ,
ਮਗਰਾਟ ਹਾਲੇ ਤੱਕ ਓਰੀਜਨਲ ਨੇ ਹੈ।
ਓਰੀਜਨਲ ਨੇ।
ਤੇ ਇਹ ਕਿੰਨੇ ਦਾ ਬਣ ਜੂ ਬਾਈ, ਜੇ ਇਹ ਲੈਣਾ ਹੋਵੇ ਕਿਸੇ ਨੇ?
ਇਹ 220 ਦਾ।
2 ਲੱਖ 20,000 ਦਾ।
20,000 ਦਾ। ਹੂੰ।
ਓਕੇ, ਲੈ ਮਿੱਤਰੋ, 2,20,000 ਦਾ ਇਹ ਟਰੈਕਟਰ ਬਣ ਜੂ। ਜਿਹੜੇ ਵੀ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ ਹੈ। ਤੇ ਗੁਰਲਾਲ, ਤੁਹਾਡਾ ਨੰਬਰ ਬੋਲਿਓ।
9915275331।
ਲੈ ਮਿੱਤਰੋ, ਬਾਕੀ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਨਾ ਪੰਜਾਂ ਦੇ ਵਿੱਚੋਂ, ਤੁਸੀਂ ਉਹਦਾ ਸੌਦਾ ਕਰ ਸਕਦੇ ਹੋ। ਕਾਗਜ਼ ਪੇਪਰਾਂ ਦੀ ਯਾਨੀ ਕਿ ਬਾਈ ਦੀ ਫੁੱਲ ਗਾਰੰਟੀ ਹੈ, ਹਨਾ ਵੀਰੇ?
ਫੁੱਲ ਗਾਰੰਟੀ।
12 ਮਾਡਲ ਤੋਂ ਉੱਪਰ ਹਰੇਕ ਟਰੈਕਟਰ ਤੇ ਲੋਨ ਵੀ ਹੋ ਜੂ। ਕਰ ਲਓ ਸੰਪਰਕ।